Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ। ਵਿਆਹ ਸ਼ਾਦੀਆਂ ਦਾ ਸੀਜ਼ਨ ਕਰਕੇ ਜੀ ਸਪੈਸ਼ਲ ਫੈਂਸੀ ਵੈਰਾਈਟੀ, ਨਵੀਂ ਤੋਂ ਨਵੀਂ, ਨਵੇਂ ਡਿਜ਼ਾਈਨ, ਭਾਰੀ ਸੂਟ ਬਿਲਕੁਲ। ਆ ਦੇਖੋ ਜੀ, ਪੂਰਾ ਹੈਵੀ ਕੁਆਲਿਟੀ ਦੇ ਉੱਤੇ ਸੂਟ ਹੈ ਇਹ ਤੇ ਦੁਪੱਟਾ ਵੀ ਨਾਲ ਪਿਓਰ ਚਨੂਨ ਦਾ, ਨਾਲ ਹੈਵੀ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ। ਜਿਹੜਾ ਮਾਰਕੀਟ ਦੇ ਵਿੱਚ ਆਮ ਹੈ ਤਿੰਨ ਤਿੰਨ ਹਜ਼ਾਰ, ਬੱਤੀ ਬੱਤੀ ਸੌ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਸਿਰਫ ਸਾਢੇ ਉੱਨੀ ਸੌ ਰੁਪਏ ਜੀ। ਸਾਢੇ ਉੱਨੀ ਸੌ ਰੁਪਏ ਦੇ ਵਿੱਚ ਪੂਰਾ ਹੈਵੀ ਸੂਟ, ਹੈਵੀ ਦੁਪੱਟੇ ਦੇ ਨਾਲ ਹੈ ਜੀ, ਪੂਰਾ ਵਧੀਆ ਵਿਆਹ ਸ਼ਾਦੀਆਂ ਦੀ ਕੁਆਲਿਟੀ ਦੇ ਉੱਤੇ ਸਾਰਾ ਜੀ ਫੈਂਸੀ ਸੂਟ ਹੈ ਜੀ ਇਹ। ਆ ਦੇਖੋ ਜੀ, ਫੈਂਸੀ ਸੂਟ ਬਿਲਕੁਲ। ਕਢਾਈ ਦੇਖੋ, ਸਾਰਾ ਤਾਹਾਂ ਤੱਕ ਕਢਾਈ ਦਾ ਕੰਮ ਹੈਗਾ ਤੇ ਦੁਪੱਟਾ ਵੀ ਪੂਰਾ ਵਧੀਆ ਕੱਟ ਵਰਕ ਫੈਂਸੀ ਦੁਪੱਟਾ ਬਣਿਆ ਹੋਇਆ ਜੀ ਨਾਲ ਪੂਰਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ, ਹਰ ਕਿਸਮ ਦੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆ ਦੇਖੋ ਜੀ, ਹੋਰ ਕੁਆਲਿਟੀ ਆ ਗਈ ਇਹ ਵਿਆਹ ਸ਼ਾਦੀਆਂ ਵਾਸਤੇ, ਜਿਵੇਂ ਆਪਾਂ ਕਹਿੰਦੇ ਸਪੈਸ਼ਲ ਵਿਆਹ ਵਾਸਤੇ ਲੈਣਾ ਹੈਗਾ। ਆ ਦੇਖੋ ਡਿਜ਼ਾਈਨ, ਇਹਦੇ ਵਿੱਚ ਬਹੁਤ ਡਿਜ਼ਾਈਨਾਂ 'ਚ ਮਾਲ ਆ ਚੁੱਕਿਆ ਜੀ ਇਹ। ਇਹ ਵੀ ਸਾਢੇ ਉੱਨੀ ਸੌ 'ਚ ਹੀ ਹੈ ਜੀ। ਦੁਪੱਟਾ ਦੁਪੱਟਾ ਪੂਰਾ ਸੋਹਣਾ ਬਣਿਆ ਹੋਇਆ ਇਹਦੇ ਨਾਲ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਤਿੰਨ ਜਾਂ ਚਾਰ ਕਲਰਾਂ ਦੇ ਚ ਮਾਲ ਆਇਆ ਹੋਇਆ ਜੀ। ਡਿਜ਼ਾਈਨ ਬਹੁਤ ਆਏ ਹੋਏ ਨੇਗੇ ਫੈਂਸੀ ਦੁਪੱਟਿਆਂ ਦੇ ਨਾਲ ਫੈਂਸੀ ਸੂਟ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਡਿਜ਼ਾਈਨਿੰਗ ਆ ਦੇਖੋ, ਇਹਦੇ ਵਿੱਚ ਸਾਢੇ ਉੱਨੀ ਵਾਲੇ ਹਿੱਸੇ ਦੇ ਵਿੱਚ ਹੋਰ ਵੀ ਰੰਗ ਡਿਜ਼ਾਈਨ ਹੈਗੇ ਨੇ ਜੀ ਇਹਦੇ ਵਿੱਚ। ਪਿਓਰ ਕਰੇਪ ਦੇ ਉੱਤੇ ਕੱਪੜਾ ਜੀ ਇਹ, ਨੇਚਰ ਕਰੇਪ ਪਿਓਰ, ਸਾਢੇ ਉੱਨੀ ਸੌ ਦੇ ਵਿੱਚ। ਕੰਮ ਦੇਖੋ ਜੀ, ਪੂਰਾ ਹੈਵੀ ਕੰਮ ਹੈ, ਨਾਲ ਦੁਪੱਟਾ ਵੀ ਪੂਰਾ ਵਧੀਆ ਬਣਿਆ ਹੋਇਆ ਹੈਗਾ ਇਹਦੇ ਨਾਲ। ਪੂਰਾ ਹੈਵੀ ਤੇ ਵੱਡਾ ਦੁਪੱਟਾ ਬਣਿਆ ਹੋਇਆ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟ, ਵਿਆਹ ਸ਼ਾਦੀਆਂ ਦੀ ਕੁਆਲਿਟੀ ਪਿਓਰ ਦੇ ਉੱਤੇ ਹੈ ਜੀ ਇਹ, ਸਿਰਫ ਸਾਢੇ ਉੱਨੀ ਸੌ ਰੁਪਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਦੇਖੋ ਜੀ, ਇਹਦੇ ਵਿੱਚ ਕਿੰਨੇ ਸ਼ਾਨਦਾਰ ਡਿਜ਼ਾਈਨ ਨੇ ਸਾਰੇ। ਬਿਲਕੁਲ ਪਿਓਰ ਤੇ ਕੱਪੜਾ ਜੀ ਇਹ।
ਕਢਾਈ ਦੇ ਡਿਜ਼ਾਈਨ ਸ਼ਾਨਦਾਰ ਡਿਜ਼ਾਈਨ ਨੇ ਸਾਰੇ ਜੀ। ਦੁਪੱਟਾ ਵੀ ਪੂਰਾ ਵਧੀਆ ਬਣਿਆ ਹੋਇਆ ਨਾਲ। ਸਾਢੇ ਉੱਨੀ ਸੌ ਰੁਪਏ ਦੇ ਵਿੱਚ ਫੈਂਸੀ ਦੁਪੱਟੇ ਦੇ ਨਾਲ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਆਪਣਾ WhatsApp number ਭੇਜੋ ਤੇ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਆ ਗਿਆ ਜੀ ਸਿਮਰ ਸਿਲਕ ਦਾ ਸੂਟ, ਪਿਓਰ ਸਿਮਰ ਸਿਲਕ ਦੇ ਉੱਤੇ ਫੈਂਸੀ ਸੂਟ, ਫੈਂਸੀ ਕਢਾਈ ਦੇ ਨਾਲ। ਦੇਖੋ ਜੀ, ਪਿਓਰ ਸਿਮਰ ਸਿਲਕ ਦਾ ਸੂਟ ਹੈ ਜੀ ਇਹ ਤੇ ਨਾਲ ਪਿਓਰ ਦੁਪੱਟਾ ਹੈਗਾ ਬਿਲਕੁਲ। ਮਾਰਕੀਟ ਦੇ ਵਿੱਚ ਕੇ ਪੱਚੀ ਸੌ ਦਾ ਵਿਕੇ ਅਠਾਈ ਸੌ ਦਾ, ਸਾਡਾ ਰੇਟ ਸਿਰਫ ਪੰਦਰਾਂ ਸੌ ਰੁਪਏ ਕਰਤਾ ਜੀ ਇਹ ਪੰਦਰਾਂ ਸੌ ਰੁਪਏ ਦੇ ਵਿੱਚ। ਰੰਗ ਇਹਦੇ ਵਿੱਚ ਬਹੁਤ ਆ ਗਏ ਜੀ, ਡਿਜ਼ਾਈਨ ਬਹੁਤ ਆ ਗਏ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਹਰ ਕਿਸਮ ਦੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਇਕੱਠਾ ਕੱਪੜਾ ਲੈਣ ਵਾਸਤੇ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti ਦੇ ਉੱਤੇ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।